ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾਉਣਾ ਨਾ, ਮੇਰੇ ਆਪਣੇ ਘਰ ਦੀ ਹੈ। ਮੇਰਾ ਪਿੰਡ ਦੋਸਤੋ ਕਮਾਲੂ, ਤਹਿਸੀਲ ਇਹਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਨੇੜੇ ਪਿੰਡ ਸਾਡੇ ਜੱਜਲ, ਲਾਲਿਆਣਾ, ਬੰਗੀਆਂ, ਇੱਕ ਸਾਈਡ ਤੇ ਰਾਮਾ ਸ਼ਹਿਰ ਰਹਿ ਜਾਂਦਾ ਹੈ। ਤਲਵੰਡੀ ਸਾਬੋ ਤਕਰੀਬਨ ਅੱਠ ਨੌ ਦਸ ਕਿਲੋਮੀਟਰ ਹੈ ਤੇ ਬਠਿੰਡਾ ਸਾਨੂੰ ਪੈਂਤੀ ਕਿਲੋਮੀਟਰ ਰਹਿ ਜਾਂਦਾ ਹੈ। ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਨੂੰ ਨਾ ਇੱਕ ਨਗ ਦਿਖਾਉਣਾ ਹੈ। ਬੈੜ ਆ ਮੇਰੇ ਕੋਲੇ, ਇਹ ਦੂਜਾ ਸੂਆ ਸੂੰਦੀ ਹੈਗੀ। ਡਿਟੇਲ ਤੁਹਾਨੂੰ ਮੈਂ ਦੱਸ ਦਿੰਦਾ ਇਹਦੀ। ਇਹ ਦੂਜਾ ਸੂਆ ਸੂੰਦੀ ਹੈ ਦੋਸਤੋ, ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ। ਪਹਿਲੇ ਸੂਏ ਮੇਰੇ ਕੋਲ ਇਹਨੇ ਸਤਾਈ ਲੀਟਰ ਦੁੱਧ ਕੱਢਿਆ ਸੀ ਤੇ ਆਪ ਇਹ ਡੈਨਮਾਰਕ ਦੀ ਹੈ ਤੇ ਅੱਗੇ ਇਹਨੂੰ ਵਿਸਕੌਂਸਨ ਲੱਗਿਆ ਹੈਗਾ। ਉਮੀਦ ਆ ਐਤਕੀ ਦੁੱਧ ਇਹ ਮੇਰੇ ਅੰਦਾਜ਼ੇ ਨਾਲ ਤੀਹ ਪਲੱਸ ਦੁੱਧ ਜਾਊਗਾ ਇਹਦਾ, ਕਿਉਂਕਿ ਮੈਂ ਤਾਂ ਕੰਮ ਛੱਡਤਾ ਸੀ। ਮੈਂ ਤਾਂ ਇੱਕ ਬੈੜ ਮੇਰੇ ਕੋਲ ਰਹਿ ਗਈ ਤੇ ਇਹ ਮੇਰੇ ਕੋਲ ਮੱਝਾਂ ਹੈਗੀਆਂ। ਪਹਿਲਾਂ ਮੈਂ ਡਾਇਰੀ ਦਾ ਕੰਮ ਕਰਦਾ ਸੀ ਘਰੇ ਆਪਦੇ। ਤੋਰ ਤੂਰ ਕੇ ਤੁਹਾਨੂੰ ਮੈਂ ਦਿਖਾ ਦਿੰਦਾ ਇਹਨੂੰ। ਲੈ ਚੰਦ ਤੋਰੀ ਇਹਨੂੰ ਕਰਾਂ। ਢਾਂਚਾ ਪੂਰਾ ਵੱਡਾ ਗਾਂ ਦਾ ਹੈ, ਭਾਰੀ ਹੈ ਵਜਨ ਦੇ ਵਿੱਚ ਵੀ, ਤੇ ਇਹ ਮੰਨੋ ਤੁਸੀਂ ਵੀ ਬੇਲ ਬੂਲ ਪੂਰੀ ਲੰਮੀ ਹੈ ਬੈੜ ਦੀ। ਆਹ ਤੁਹਾਨੂੰ ਮੈਂ ਤੁਰਦੀ ਦਿਖਾ ਦਿੰਦਾ। ਹਵਾਨਾ ਤਾਂ ਇੰਨਾ ਤਿਆਰ ਕਰਦੀ ਹੈ ਇਹ ਕਰਮਾਂ ਵਾਲੀ, ਇਹ ਤੋਂ ਤੁਰਿਆ ਨਹੀਂ ਜਾਂਦਾ ਤੇ ਫਿਕਸ ਅਡਰ ਹੈ ਇਹਦਾ। ਹੌਲੀ ਹੌਲੀ ਲੈ ਚੱਲ, ਕੋਈ ਗੱਲ ਨਹੀਂ, ਲੈ ਚੱਲ। ਹੁਣ ਮੈਂ ਤੁਹਾਨੂੰ ਕੋਲੇ ਖੁੜਦੀ ਵੀ ਦਿਖਾ ਦੂੰਗਾ ਇਹਦੇ। ਇੱਕ ਵਾਰੀ ਹੋਰ ਤੋਰ ਦੇ, ਮੈਂ ਤਾਂ ਕਹਿਣਾ ਕੁਝ ਨਹੀਂ ਹੁੰਦਾ। ਨਹੀਂ, ਡੈਨਮਾਰਕ ਦੀ ਆਪ ਹੈ ਤੇ ਅੱਗੇ ਇਹਨੂੰ ਵਿਸਕੌਂਸਨ ਲੱਗਿਆ, ਜਿਹੜਾ ਟੀਕਾ ਲੱਗਿਆ ਹੈਗਾ। ਤੋੜ ਦੇ, ਤੋੜ ਦੇ ਚੰਦ, ਤੋੜ ਦੇ। ਨੰਬਰ ਮੈਂ ਤੁਹਾਨੂੰ ਮੇਰਾ ਸਕਰੀਨ ਤੇ ਦੇ ਦੂੰਗਾ, ਸੋ ਜਿਸ ਭਰਾ ਨੂੰ ਚੰਗੀ ਲੱਗੀ ਕੰਟੈਕਟ ਕਰ ਲਿਓ। ਹਵਾਨਾ ਇਹਦਾ ਬੰਨ ਦੇ ਚੰਦ, ਬੰਨ ਦੇ ਕਿਤੇ ਉੱਥੇ ਬੰਨ ਦੇ ਕਰਾਂ। ਬੋਦੀ ਵਾਲੀ ਵੱਛੀ ਹੈ, ਬਹੁਤ ਸੋਹਣੀ ਵੱਛੀ ਹੈਗੀ। ਹਵਾਨਾ ਵਾਲੇ ਹੋਰ ਭਰਨਾ, ਇਹ ਤੋਂ ਤੁਰਿਆ ਨਹੀਂ ਜਾਣਾ, ਇੰਨਾ ਹਵਾਨਾ ਤਿਆਰ ਕਰਦੀ ਹੈ। ਕਿ ਮੈਂ ਪਿਛਲੇ ਸੂਏ ਚੋਈ ਹੈ ਤੇ ਮੇਰੇ ਘਰ ਦੀ ਬੈੜ ਹੀ ਸੀਗੀ ਇਹ। ਅਗਲੇ ਪਾਸੋਂ ਤੁਹਾਨੂੰ ਮੈਂ ਦਿਖਾਉਣਾ ਧੱਕ ਹਵਾਨੇ ਦੀ। ਇੱਥੇ ਖੜੀ ਤਾਂ ਦੇਖੋ ਹਵਾਨਾ, ਪਿੱਛੇ ਵੀ ਉਵੇਂ ਦੀਂਦਾ ਤੇ ਅੱਗੇ ਵੀ ਉਵੇਂ ਦੀਂਦਾ ਹੈਗਾ। ਆ ਇਹਦਾ ਮੈਂ ਤੁਹਾਨੂੰ ਪਿਛਲੇ ਪਾਸੋਂ ਹਵਾਨਾ ਦਿਖਾ ਦੇਣਾ ਬੈੜ ਦਾ। ਇੱਕ ਸਾਈਡ ਤੇ ਨਾ ਬਹਿੰਦੀ ਹੈ ਇਹ, ਬਹਿਣ ਦਾ ਕਰਕੇ ਥੋੜਾ ਜਿਹਾ ਹੋਇਆ ਪਿਆ। ਤੇ ਉਹ ਲੇਵੇ ਦੇ ਵਿੱਚ, ਥਣਾਂ ਦੇ ਵਿੱਚ ਦੁੱਧ ਦਾ ਕੋਈ ਚੱਕਰ ਨਹੀਂ, ਪੂਰੇ ਇੱਕੋ ਜਿਹਾ ਜਮਾ ਸਹੀ ਹੈ, ਕਿਉਂ ਅਸੀਂ ਚੋਈ ਹੈ ਪਿਛਲੇ ਸੂਏ। ਬਾਕੀ ਦੋਸਤੋ ਚੈੱਕ ਤੁਸੀਂ ਕਰ ਲਿਓ, ਕਿਉਂ ਪੈਸੇ ਲਾਉਣੇ ਆ ਤੁਸੀਂ, ਚਾਹੇ ਮੇਰੇ ਘਰੋਂ ਖਰੀਦਣੀ ਹੈ ਚਾਹੇ ਕਿਤੋਂ ਵੀ ਖਰੀਦਣੀ ਹੈ, ਆਪਦੀ ਚੈੱਕ ਪਾਸ ਕਰਕੇ ਲੈ ਕੇ ਜਾਇਓ ਇਹਨੂੰ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਵੈੜ ਸੀਗੀ ਜਿਹੜੀ ਤੁਹਾਨੂੰ ਦਿਖਾਉਣੀ ਹੈ। ਸੋ ਚੰਗੀ ਲੱਗੀ ਵੀਡੀਓ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਧੰਨਵਾਦ ਵੀਡੀਓ ਨੂੰ ਅੰਤ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।